ਬਾਠ ਸਾਹਿਬ, ਪੂਰੀ ਦੁਨੀਆ ਦੇ ਵਿੱਚ ਪੰਜਾਬੀ ਵਸਦੇ ਨੇ ਔਰ Canada ਜਿਸ ਨੂੰ ਦੂਸਰਾ ਪੰਜਾਬ ਵੀ ਕਿਹਾ ਜਾਂਦਾ ਹੈ, ਪਰ ਇੱਥੇ ਕਾਫੀ ਸਾਲਾਂ ਤੋਂ ਇਹ ਵੀ ਰੌਲਾ ਪੈ ਰਿਹਾ ਕਿ ਮਾਈਗ੍ਰੇਸ਼ਨ ਜਿਹੜੀ ਹੋ ਰਹੀ ਹੈ ਔਰ ਫਿਰ ਰਿਵਰਸ ਮਾਈਗ੍ਰੇਸ਼ਨ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਉੱਥੇ ਨੌਜਵਾਨਾਂ ਕੋਲ ਪੜ੍ਹਾਈ ਜਿਹੜੀ ਹੈ ਸਹੀ ਢੰਗ ਨਾਲ ਨਹੀਂ ਮਿਲਦੀ ਜਾਂ ਰਹਿਣ ਖਾਣ ਦਾ ਬੜਾ ਔਖਾ। ਤੁਸੀਂ ਕਿਵੇਂ ਵੇਖਦੇ ਹੋ, ਕੀ ਮਹਿਸੂਸ ਕਰਦੇ ਹੋ ਕਿ ਵਾਕਈ ਇਹ ਚੀਜ਼ਾਂ Canada ਦੇ ਵਿੱਚ ਹੈਗੀਆਂ ਜਾਂ ਕੁਝ rumours ਜਿਹੜੇ ਨੇ ਉਹ ਕ੍ਰੀਏਟ ਕੀਤੇ ਜਾਂਦੇ ਨੇ, ਅਫਵਾਹਾਂ ਫੈਲਾਈਆਂ ਜਾਂਦੀਆਂ?
ਦੇਖੋ ਪੁੱਤਰ, ਜਿਹੜਾ ਇੱਕ ਤੇ ਮੈਂ ਆਪਣੇ ਦਰਸ਼ਕਾਂ ਨੂੰ ਕਹਿੰਦਾ ਵੀ ਸੁੱਖੀ ਬਾਠ ਪਾ ਕੇ ਨਾ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਮੇਰੇ ਕਾਲਜਾਂ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਇਸ ਵਿਸ਼ੇ ਨੂੰ ਲੈ ਕੇ ਮੀਡੀਆ ਦੇ ਵਿੱਚ ਮੈਂ ਬਹੁਤ ਸਾਰੀ ਮੇਰੀ ਵੀਡੀਓਜ਼ ਪਈਆਂ। ਮੈਂ 48 ਸਾਲ ਤੋਂ Canada ਰਹਿ ਰਿਹਾ। ਬੱਚਿਆਂ ਦਾ ਇਸ ਵੇਲੇ Canada ਵਿੱਚ ਬੜੀ ਮੁਸ਼ਕਲ ਹੈ। ਜੇ ਸਹੀ ਤਰੀਕੇ ਨਾਲ ਅਸੀਂ ਅੱਜ ਦੀ ਪਾਲਿਸੀ ਨੂੰ ਪੜ੍ਹਦੇ ਹਾਂ ਇਮੀਗ੍ਰੇਸ਼ਨ ਦੀ, ਉਸ ਬੇਸ ਤੇ ਇਸ ਵੇਲੇ 4 ਲੱਖ ਜਿਹੜੇ ਵਿਦਿਆਰਥੀ Canada ਵਿੱਚ ਨੇ, ਉਹਨਾਂ ਦਾ ਪੱਕੇ ਹੋਣ ਦਾ ਕੋਈ ਵੀ ਚਾਂਸ ਨਹੀਂ ਹੈ। ਕਿਉਂ ਉਹ ਕਹਿ ਰਹੇ ਨੇ, ਗਵਰਨਮੈਂਟ ਤੇ ਓਪਨਲੀ ਕਹਿ ਰਹੇ ਵੀ ਤੁਸੀਂ ਪੜ੍ਹਨ ਆਏ ਸੀ, ਤੁਹਾਡਾ ਕੋਰਸ ਮੁੱਕ ਗਿਆ, ਆਪਣੇ ਦੇਸ਼ ਜਾ ਕੇ ਸੇਵਾ ਕਰੋ। ਸੋ ਇਸ ਕਰਕੇ ਉਹਦਾ ਕਾਰਨ, ਮੇਨ ਕਾਰਨ ਕੀ ਸੀਗਾ? ਅਸੀਂ ਅਨਪਲਾਨ ਗਏ ਆ, ਅਸੀਂ ਪੜ੍ਹਨ ਨਹੀਂ ਗਏ, ਅਸੀਂ ਪੱਕੇ ਹੋਣ ਗਏ ਆ।